ਨਾ ਜਿਲ੍ਹਾ ਖੰਨਾਦੇ ਪਿੰਡ ਬਗਲੀ ਕਲਾਕਿਤ ਹੈ ਜਿੱਥੇ ਕਿ ਤਿੰਨ ਨੌਜਵਾਨਾਂ ਵੱਲੋਂ ਚਿੱਟੇ ਦੇ ਨੀ ਇੱਕ ਬੈਂਕ ਵਿੱਚ ਡਾਕਾ ਮਾਰਿਆ ਗਿਆ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਤਿੰਨ ਨੌਜਵਾਨ ਉਸ ਵੇਲੇ ਬੈਂਕ ਵਿੱਚ ਆਏ ਜਦੋਂ ਲੰਚ ਬ੍ਰੇਕ ਚੱਲ ਰਹੀ ਸੀ ਤੇ ਉਹਨਾ ਆਉਂਦਿਆ ਹੀ ਬੈਂਕ ਦੇ ਗਨਮੈਨ ਨੂੰ ਜੱਫਾ ਮਾਰ ਕੇ ਉਸ ਤੋਂ ਗਨ ਖੋ ਲਈ ਅਤੇ ਉਸ ਤੋਂ ਬਾਅਦ ਸਟਾਫ ਨੂੰ ਇੱਕ ਜਗ੍ਹਾ ਬੰਦ ਕਰਕੇ ਬੈਂਕ ਵਿੱਚ ਡਾਕਾ ਮਾਰਿਆ ਗਿਆ ਲਗਭਗ 15 ਲੱਖ ਰੁਪਏ ਲੁੱਟ ਕੇ ਇਹ ਨੌਜਵਾਨ ਮੋਟਰਸਾਈਕਲ ਤੇ ਫਰਾਰ ਹੋ ਗਏ ਤੁਸੀਂ ਵੀ ਵੇਖੋ ਮੌਕੇ ਦੀਆਂ ਤਸਵੀਰਾਂ ਤੇ ਦੇਖੋ ਕਿਸ ਤਰ੍ਹਾਂ ਮੋਟਰਸਾਈਕਲ ਤੇ ਆਏ ਇਹਨਾਂ ਨੌਜਵਾਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਪੰਜਾਬੀ ਸਟੇਸ਼ਨ ਲਈ ਹਰੀਸ਼ ਪਟਲਾ ਦੀ ਰਿਪੋਰਟ ਜੀ 23:00 ਵਜੇ ਅਸੀਂ ਇੱਥੇ ਖੜਕੇ ਦੀ ਆਵਾਜ਼ ਸੁਣੀਆ ਤੇ ਫਾਇਰ ਹੋ ਰਿਹਾ ਸੀ ਅਸੀਂ ਫਟਾਫਟ ਇੱਥੇ ਆਏ ਤਾਂ ਪਤਾ ਲੱਗਿਆ ਵੀ ਬੈਂਕ ਦੇ ਵਿੱਚ ਡਾਕਾ ਪੈ ਗਿਆ ਕੌਣ ਸੀ ਬੰਦੇ ਕਿਵੇਂ ਆਏ ਸੀ ਕੋਈ ਲੱਗਿਆ ਪਤਾ ਹੁਣ ਤੱਕ ਨਹੀਂ ਹਜੇ ਤੱਕ ਕੁਝ ਨਹੀਂ ਇੰਨਾ ਕੁ ਪਤਾ ਲੱਗਿਆ ਕਿ ਤਿੰਨ ਮੁੰਡੇ ਸੀਗੇ ਤਿੰਨਾਂ ਦਾ ਮੂੰਹ ਬੰਨਿਆ ਹੋਇਆ ਸੀ ਤਿੰਨਾਂ ਕੋਲ ਪਿਸਟਲ ਸੀਗੇ ਤੇ ਕੈਸ਼ ਲੈ ਗਏ ਅੰਦਰੋਂ ਕਿੰਨਾ ਕੈਸ਼ ਲੈ ਗਏ ਕੋਈ ਅੜੜਾੜੇ ਖਬਰ ਆਈ ਹੋਵੇ ਕੋਈ ਖਬਰ ਆਈ ਐਸਟੀਮੇਟਡ 10-15 ਲੱਖ ਦੇ ਨੀਰਬੋਟ ਕਹਿੰਦੇ ਨੇ ਜਿਸ ਤਰ੍ਹਾਂ ਕਹਿ ਰਹੇ ਕਿ ਗੋਲੀਆਂ ਵੀ ਚੱਲ ਗਏ ਨੇ ਕਿਸੇ ਤੇ ਗੋਲੀ ਲੱਗੀ ਤਾਂ ਨਹੀਂ ਨਹੀਂ ਗੋਲੀ ਅੰਦਰ ਵੀ ਉਹਨਾਂ ਨੇ ਫਾਇਰ ਕਰਿਆ ਤੇ ਗਨਮੈਨ ਨੂੰ ਉਹਦੇ ਨਾਲ ਹੱਥੋ ਪਾਈ ਹੋ ਕੇ ਉਹਦੀ ਰਫਲ ਖੋਲੀ ਸੀ ਤੇ ਜਾਣ ਲੱਗੇ ਰਫਲ ਉਹ ਸਿੱਟ ਗਏ ਤੇ ਉਹਨਾਂ ਨੇ ਜਦੋਂ ਰਫਲ ਚੱਕੀ ਤਾਂ ਚੱਕਣ ਤੋਂ ਬਾਅਦ ਉਹਨਾਂ ਨੇ ਵੀ ਪਿੱਛੋਂ ਫਾਇਰ ਜਵਾਬੀ ਫਾਇਰ ਕੀਤਾ ਇਲਾਕੇ ਦੇ ਲੋਕਾਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਹੈ ਘਟਨਾ ਬਾਰੇ ਹੌਲੀ ਹੌਲੀ ਸਾਰਿਆਂ ਨੂੰ ਜਿਵੇਂ ਆਲੇ-ਦਾਲੇ ਵਾਲੇ ਦੁਕਾਨਦਾਰ ਇਕੱਠੇ ਹੋਏ ਗਾਹਾਂ ਤੋਂ ਗਾਹ ਇਨਫੋਰਮ ਹੁੰਦਾ ਗਿਆ ਤੇ ਸਾਰਿਆਂ ਨੂੰ ਪਤਾ ਲੱਗਦਾ ਗਿਆ ਜਿਸ ਤਰ੍ਹਾਂ ਛਰੇ ਆਮ ਦਿਨ ਦਿਹਾੜੇ ਡਾਕਾ ਮਾਰਿਆ ਗਿਆ ਤੇ ਇੱਥੇ ਇਲਾਕੇ ਦੇ ਵਿੱਚ ਕੀ ਮਾਹੌ ਕਿਉਂਕਿ ਦਿਨ ਦਿਹਾੜੇ ਵੀ ਲੋਕ ਸੇਫ ਨਹੀਂ ਹੈਗੇ ਹਰ ਬੰਦੇ ਨੂੰ ਆਪਣੀ ਜਾਨ ਦਾ ਖਤਰਾ ਵੀ ਅਗਲਾ ਇਹ ਕਹਿੰਦਾ ਵੀ ਅੱਜ ਦੇ ਸਮੇਂ ਦੇ ਵਿੱਚ ਵੀ 100-100 ਰੁਪਏ ਪਿੱਛੇ ਵੀ ਬੰਦਾ ਮਾਰ ਦਿੰਦਾ ਨੇ ਇਹ ਤਾਂ ਫਿਰ ਬਹੁਤ ਬੜੀ ਲੁੱਟ ਦੀ ਗੱਲ ਹੈ ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਛੁੱਟੀਆਂ ਤੋਂ ਬਾਅਦ ਅੱਜ ਬੈਂਕ ਖੁੱਲੀ ਸੀ ਕੈਸ਼ ਜ਼ਿਆਦਾ ਵੀ ਹੋ ਸਕਦਾ ਕੈਸ਼ ਜ਼ਿਆਦਾ ਮੰਗਵਾਇਆ ਸੀਗਾ ਇਹੀ ਪਤਾ ਲੱਗਿਆ ਵੀ ਅੱਜ ਕੈਸ਼ ਆਇਆ ਸੀਗਾ ਕਿਉਂਕਿ ਲਗਭਗ ਇੱਥੇ ਕੈਸ਼ ਘੱਟੇ ਹੁੰਦਾ ਜੇ ਕਿਸੇ ਨੇ ਵੱਧ ਕੈਸ਼ ਲੈਣਾ ਹੁੰਦਾ ਤਾਂ ਪਹਿਲਾਂ ਕਹਿ ਕੇ ਜਾਣਾ ਪੈਂਦਾ ਵੀ ਕੈਸ਼ ਚਾਹੀਦਾ ਜੀ ਇੰਨਾ ਰੱਖ ਲੇ ਤੇ ਸੁਰੱਖਿਆ ਨੂੰ ਲੈ ਕੇ ਕੀ ਸਵਾਲ ਨੇ ਕਿ ਪਿੰਡ ਵਾਸੀ ਜਿਹੜੇ ਆ ਉਹ ਸੁਰੱਖਿਆ ਨੂੰ ਲੈ ਕੇ ਵੀ ਸਵਾਲ ਕਰ ਰਹੇ ਨੇ ਕਿ ਆਮ ਘਟਨਾਵਾਂ ਹੋ ਰਹੀਆਂ ਨੇ ਕਿ ਇਹੋ ਜੇ ਪ੍ਰਬੰਧ ਹੋਣੇ ਚਾਹੀਦੇ ਨੇ ਪ੍ਰਬੰਧ ਤਾਂ ਹੁਣ ਦੇਖੋ ਚੋਰੀ ਦੀਆਂ ਵਾਰਦਾਤਾਂ ਦਿਨੋਂ ਦਿਨ ਵਧ ਰਹੀਆਂ ਨੇ ਤਾਂ ਠੱਲ ਪਾਉਣ ਲਈ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ ਹੁਣ ਇਹਦੇ ਬਾਰੇ ਆਪਾਂ ਜ਼ਿਆਦਾ ਵਿਸਤਾਰਤ ਨਹੀਂ ਜਾ ਸਕਦੇ ਜਿਹੜੇ ਉਹ ਮੋਟਰਸਾਈਕਲ ਸਵਾਰ ਸੀ ਕੋਈ ਲੱਗਿਆ ਪਤਾ ਕਿ ਕਿਹੜੇ ਪਾਸੇ ਆਏ ਕਿਧਰੋਂ ਫਰਾਰ ਨਹੀਂ ਹਜੇ ਕੁਛ ਨਹੀਂ ਪਤਾ ਲੱਗਿਆ ਕਿਉਂਕਿ ਦਹਿਸ਼ਤ ਦਾ ਮਾਹੌਲ ਸੀਗਾ ਕਾਫੀ ਜ਼ਿਆਦਾ ਰਸ਼ ਪੈਣ ਕਰਕੇ ਇੱਕ ਇੱਕ ਸਾਈਡ ਤੋਂ ਜਣੀ ਬਗਲੀ ਤੋਂ ਉਹ ਵਿੱਜੇ ਵੱਲ ਨੂੰ ਜ਼ਰੂਰ ਗਏ ਨੇ ਪਿੱਛੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਸਾਰੇ ਬੈਂਕ ਦੇ ਵਿੱਚ ਆਏ ਨੇ ਪਹਿਲਾਂ ਵੀ ਕਿਸੇ ਦੇ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਗਿਆ ਹੋਵੇ ਪਹਿਲਾਂ ਇੱਧਰ ਜਾਂ ਤੇ ਸਾਹਮਣੇ ਆ ਵੀ 22 ਵਜੇ ਲੱਗੇ ਜਿਹੜੇ ਤਿੰਨ ਮੋਰਲੇ ਨੂੰ ਡੇ ਆਇਆ ਕਿ ਉਸ ਨੌਜਵਾਨ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਉਹਨਾਂ ਨੇ ਅੰਦਰ ਆਦੇ ਜਿਹੜਾ ਸਿਸਟਮ ਕੱਢ ਗਏ ਡਾ ਸਿਉਟੀ ਗਾਰਡਨ ਉੱਥੋਂ ਬਾਈ ਕਰਦੇ ਇਹਦਾ ਕੈਸ਼ ਲੁੱਟ ਕੇ ਲੈ ਗਏ ਬੈਂਕ ਦੇ ਵਿੱਚ ਉਹ ਬੈਂਕ ਦੀ ਜਿਹੜੀ ਕਾਊਂਟਿੰਗ ਕਰਕੇ ਤੁੰਦਾਸੇ ਆ ਕਾਨੂੰਨ ਸਾਰੇ ਹੀ ਕਰਵੀ ਕਰ ਰਹੇ ਆ ਸਾਡੀਆਂ ਤਿੰਨ ਚਾਰ ਅੱਡ ਪਾਰਟੀਆਂ ਬਣੀਆਂ ਪੰਜ ਇਹਨਾਂ ਨੂੰ ਨਾਇਬ ਕਰਨ ਦੇ ਲਈ ਛੇਤੀ ਫੜਨਾ ਤੇ ਹੀ ਪਤਾ ਲੱਗਾ ਕਿ ਇਲਾਕਾ ਵੀ ਸੀਲ ਕੀਤਾ ਕਿੰਨਾ ਕਿ ਇਲਾਕਾ ਸੀਲ ਕੀਤਾ ਜੀ ਇਹ ਇਲਾਕਾ ਦਾ ਸਾਡੇ ਚਾਰ ਪੰਜ ਪਾਰਟੀਆਂ ਸਾਡੀਆਂ ਹੁੰਦੀਆਂ ਨੇ ਚੱਕਰ ਕੋਈ ਮੇਲੀ ਲੀਲ ਲੱਗਦਾ ਕਿ ਛੇਤੀ ਫੜੇ ਜਾਣਗੇ ਜੇ ਫੜਾਂਗੇ ਛੇਤੀ ਫੜਾਂਗੇ ਸੁਪਰ ਅਰਚ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ ਪੰਜਾਬੀ ਸਟੇਸ਼ਨ ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ ਸੰਪਰਕ ਕਰੋ